ਤੁਸੀਂ ਵਿਚਾਰ ਦਿਓ ਤੇ ਜਿਹੜਾ ਅੱਜ ਹਰੀਕੇ ਇਲਾਕੇ ਦੇ ਵਿੱਚ ਪਹੁੰਚੇ ਹੋ ਲੋਕ ਇੱਥੇ ਇਹ ਜਿਹੜੇ ਕਿ ਸਤਾਏ ਹੋਏ ਨੇ ਇਹਦੇ ਬਾਰੇ ਕੀ ਕਿੰਨੇ ਜਿਹੜੇ ਹਾਰਡ ਜਿਹੜੇ ਮੈਨ ਮੇਡ ਨੇ ਜਾਂ ਇਹ ਕੁਦਰਤੀ ਆਫਤ ਹੈ ਇਹਦੇ ਬਾਰੇ ਕੀ ਵਿਚਾਰ ਨੇ ਜੀ ਐ ਦੇਖੋ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਸਰਕਾਰਾਂ ਸਹਿਯੋਗ ਨਹੀਂ ਦੇ ਰਹੀਆਂ ਤੇ ਜੇ ਪੰਜਾਬ ਦੇ ਲੋਕ ਆਪਣੀ ਮਦਦ ਆਪ ਕਰਨਾ ਚਾਹ ਰਹੇ ਐ ਇਹ ਬੜੀ ਮਾਤਾ ਸੁਣ ਕੇ ਹੈਰਾਨ ਹੈ ਇਸ ਜਗ੍ਹਾ ਦੇ ਉੱਤੇ ਕਿ ਟਰੈਕਟਰ ਜਿਹੜੇ ਰਾਸ਼ਨ ਲੈ ਕੇ ਜਾ ਰਹੇ ਨੇ ਹੜਪੀੜਤਾਂ ਲਈ ਉਹਨਾਂ ਦੇ ਚਲਾਨ ਕੱਟੇ ਜਾ ਰਹੇ ਆ ਇਸ ਤੋਂ ਮੰਦਭਾਗੀ ਗੱਲ ਜਿਹੜੀ ਆ ਉਹ ਕੀ ਹੋ ਸਕਦੀ ਹੈ ਇਸ ਵਿਪਤਾ ਦੀ ਘੜੀ ਤੇ ਵਿੱਚ ਜੇ ਸਹਿਯੋਗ ਨਹੀਂ ਦੇਣਾ ਸਰਕਾਰਾਂ ਨੇ ਨਾ ਦੇਣ ਅਸੀਂ ਆਪ ਹੀ ਕਰ ਲਾਂਗੇ ਲੇਕਿਨ ਰੁਕਾਵਟਾਂ ਖੜੀਆਂ ਕਰਨੀਆਂ ਚਲਾਂ ਬਹੁਤ ਜਿਹੜਾ ਇੱਕ ਮੰਦਭਾਗਾ ਜਿਹੜਾ ਵਰਤਾਰਾ ਹੈ ਦੂਜੀ ਗੱਲ ਜਿਹੜੀ ਤੁਸੀਂ ਕਹਿੰਦੇ ਹੋ ਫਲੱਡ ਬਾਰੀ ਇਹ ਜਿਹੜਾ ਮੈਨੇਜਮੈਂਟ ਸਿਸਟਮ ਜਿਹੜਾ ਹੈਗਾ ਨਾ ਇਹ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਇਹਦੀਆਂ ਕਮਜ਼ੋਰੀਆਂ ਚਲੋ ਕੁਦਰਤੀ ਆਫਤ ਆਉਂਦੀ ਹੈ ਲੇਕਿਨ ਕੁਦਰਤੀ ਆਫਤ ਤੇ ਕੰਟਰੋਲ ਕੀਤਾ ਜਾ ਸਕਦਾ ਹੈ ਜੇ ਮੈਨੇਜਮੈਂਟ ਜਿਹੜੀ ਹੈ ਉਹ ਸਹੀ ਹੋਵੇ ਦੇ ਭਾਖੜਾ ਪਿਆਸ ਮੈਨੇਜਮੈਂਟ ਜਿਹੜਾ ਬੋਰਡ ਹੈ ਉਹਦਾ ਪ੍ਰਬੰਧਨ ਹੀ ਸਾਡੇ ਕੋਲ ਨਹੀਂ ਹੈ ਹੁਣ ਤਾਂ ਇਹਨਾਂ ਨੇ ਫੋਰਸਾ ਲਾ ਕੇ ਸਕਿਉਰਿਟੀ ਲਾ ਕੇ ਉਹਨੂੰ ਜਿਹੜਾ ਪੂਰੀ ਤਰ੍ਹਾਂ ਕੈਪਚਰ ਕਰ ਲਿਆ ਹੈ ਐ ਔਰ ਹੈਰਾਨੀ ਦੀ ਗੱਲ ਹੈ ਕਿ ਰਾਜਸਥਾਨ ਹਾਈ ਕੋਰਟ ਨੇ ਜਿਹੜਾ ਇੱਕ ਫੈਸਲਾ ਦਿੱਤਾ ਹੈ ਔਰ ਉਹ ਫੈਸਲੇ ਦੇ ਵਿੱਚ ਰਾਜਸਥਾਨ ਹਾਈ ਕੋਰਟ ਕਹਿੰਦਾ ਹੈ ਕਿ ਪੰਜਾਬ ਦੇ ਜਿਹੜੇ ਅੰਦਰਲੇ ਡੈਮ ਹੈ ਉਹਨਾਂ ਦਾ ਵੀ ਪ੍ਰਬੰਧ ਜਿਹੜਾ ਹੈ ਉਹ ਕੇਂਦਰ ਕੋਲੇ ਹੋਣਾ ਚਾਹੀਦਾ ਹੈ ਔਰ ਪੰਜਾਬ ਸਰਕਾਰ ਜਿਹੜੇ ਉੱਥੇ ਕੇਸ ਹਾਰ ਗਈ ਹੈ ਹੁਣ ਸ਼ਾਇਦ ਸੁਪਰੀਮ ਕੋਰਟ ਜਾਵੇ ਤਦ ਪੁਕਤਾ ਟੰਗ ਦੇ ਨਾਲ ਕੇਸ ਹੀ ਨਹੀਂ ਜਿਹੜਾ ਹੈ ਰਾਜਸਥਾਨ ਹਾਈ ਕੋਰਟ ਦੇ ਵਿੱਚ ਲੜਿਆ ਗਿਆ ਕਿੱਡੀ ਹਰਾਨੀ ਦੀ ਗੱਲ ਹੈ ਕਿ ਸਾਡੇ ਅੰਦਰਲੇ ਡੈਮ ਚਲੋ ਹਿਮਾਚਲ ਦਾ ਡੈਮ ਤਾਂ ਤੁਸੀਂ ਕੰਟਰੋਲ ਕਰਨਾ ਕਰਨਾ ਕੇਂਦਰੀ ਪਾਵਰਾਂ ਨੇ ਲੇਕਿਨ ਜਿਹੜੇ ਸਾਡੇ ਅੰਦਰ ਪੰਜਾਬ ਸਟੇਟ ਦੇ ਅੰਦਰ ਜਿਹੜੇ ਡੈਮ ਹੈ ਉਹਨਾਂ ਡੈਮਾਂ ਦਾ ਕੰਟਰੋਲ ਜਿਹੜਾ ਕੇਂਦਰ ਸਰਕਾਰ ਕਿਵੇਂ ਲੈ ਸਕਦੀ ਹੈ ਤੇ ਰਾਜਸਥਾਨ ਕੋਰਟ ਦਾ ਜਿਹੜਾ ਇਹ ਫੈਸਲਾ ਜਿਹੜਾ ਸਾਡੇ ਲਈ ਬਹੁਤ ਮੰਦ ਭਾਗਾ ਹੈ ਔਰ ਸਰਕਾਰ ਨੂੰ ਪੁਖਤਾ ਕੇ ਜਿਹੜੇ ਕੇਸ ਹੈ ਉਹ ਸੁਪਰੀਮ ਕੋਰਟ ਦੇ ਵਿੱਚ ਲੜਨੇ ਚਾਹੀਦੇ ਆ ਵੈਸੇ ਵੀ ਪਾਣੀਆਂ ਦੇ ਲੜਾਈ ਕਿਸੇ ਵੀ ਸਰਕਾਰ ਨੇ ਕੋਰਟ ਤੇ ਅੱਗੇ ਜਿਹੜਾ ਸਹੀ ਢੰਗ ਦੇ ਨਾਲ ਲੜੀ ਨਹੀਂ ਆ ਜਦੋਂ ਫਲੱਡ ਆਉਂਦੇ ਆ ਉਦੋਂ ਸਭ ਤੋਂ ਵੱਧ ਨੁਕਸਾਨ ਜਿਹੜਾ ਹੈ ਉਹ ਸਾਨੂੰ ਹੁੰਦਾ ਤੇ ਜਦੋਂ ਸਾਨੂੰ ਪਾਣੀ ਦੀ ਲੋੜ ਹੁੰਦੀ ਹੈ ਤੇ ਉਦੋਂ ਕਹਿੰਦੇ ਆ ਜੀ ਰਾਜਸਥਾਨ ਨੂੰ ਵੀ ਪਾਣੀ ਚਾਹੀਦਾ ਹੈ ਹਰਿਆਣੇ ਨੂੰ ਵੀ ਪਾਣੀ ਚਾਹੀਦਾ ਹੈਗਾ ਕਿ ਡੀਏ ਸਤੰਗਿਰੀ ਸਾਡੇ ਨਾਲ ਇੱਕ ਕਿਸਮ ਦਾ ਪੰਜਾਬ ਦੇ ਨਾਲ ਇਹ ਤੱਕਾ ਹੈ ਕਿ ਜੇ ਹੜਾ ਰੈਪੇਰੀਅਨ ਸਟੇਟ ਹੋਣ ਦੇ ਕਾਰਨ ਜੇ ਹੜਾਂ ਦੇ ਵਿੱਚ ਅਸੀਂ ਨੁਕਸਾਨ ਚਲਦੇ ਆਂ ਤੇ ਫਿਰ ਪਾਣੀ ਦੇ ਉੱਤੇ ਪਹਿਲਾ ਅਧਿਕਾਰ ਜਿਹੜਾ ਹੈ ਉਹ ਪੰਜਾਬ ਤੇ ਪੰਜਾਬੀਆਂ ਦਾ ਹੀ ਹੋਣਾ ਚਾਹੀਦਾ ਸਾਡਾ ਤਾਂ ਆਪ ਦਾ ਪਾਣੀ ਜਿਹੜਾ ਹੈ ਜਮੀਨ ਦਾ ਅਸੀਂ ਵਰਤਵਾਰਤ ਕਿ ਜਿਹੜਾ ਹੈ ਉਹ ਮੁਕਾਲੇ ਆ ਸਾਨੂੰ ਪਾਣੀ ਦੀ ਬਹੁਤ ਵੱਡੀ ਜ਼ਰੂਰਤ ਹੈ ਇਸ ਵਕਤ ਤਾਂ ਦਰਿਆਹੀ ਪਾਣੀ ਦੀ ਲਹਿਰੀ ਪਾਣੀ ਦੀ ਵੱਡੀ ਲੋੜ ਹੈ ਤੇ ਜਦੋਂ ਸਾਨੂੰ ਲੋੜ ਹੁੰਦੀ ਹੈ ਉਦੋਂ ਕਹਿੰਦੇ ਆ ਨਹੀਂ ਤੁਹਾਡਾ ਇੰਨਾ ਕੀ ਹਿੱਸਾ ਬਣਦਾ ਤੇ ਬਾਕੀ ਹਿੱਸਾ ਰਾਜਸਥਾਨ ਤੇ ਪੰਜਾਬ ਦਾ ਹੈ ਔਰ ਹਰਾਨੀ ਦੀ ਗੱਲ ਕਿ ਜਦੋਂ ਪਾਕਿਸਤਾਨ ਦੀ ਨਾਲ ਟ੍ਰੀਟੀ ਹੋਈ ਹੈ ਪਾਣੀਆਂ ਦੀ ਉਦੋਂ ਇਹਨਾਂ ਨੇ ਰਾਜਸਥਾਨ ਨੂੰ ਪੰਜਾਬ ਦਾ ਹਿੱਸਾ ਦਿਖਾ ਕੇ ਤੇ ਵੱਧ ਪਾਣੀ ਜਿਹੜਾ ਪਾਕਿਸਤਾਨ ਕੋਲੋਂ ਮੰਗਿਆ ਤੇ ਅੱਜ ਜਿਹੜਾ ਹੈਗਾ ਉਹ ਸਾਨੂੰ ਕਹਿੰਦੇ ਆ ਕਿ ਤੁਹਾਡਾ ਤਾਂ ਹਿੱਸਾ ਹੀ ਜਿਹੜਾ ਥੋੜਾ ਜਿਹਾ ਹੈਗਾ ਪਾਣੀਆਂ ਦੇ ਉੱਤੇ ਸਾਨੂੰ ਪ੍ਰੋਪਰ ਪਾਣੀ ਜਿਹੜਾ ਉਹ ਮਿਲਦਾ ਹੀ ਨਹੀਂ ਹੈ ਜਿੰਨਾ ਸਾਨੂੰ ਸਾਡੇ ਕਿਸਾਨਾਂ ਨੂੰ ਜਾਂ ਸਾਨੂੰ ਪੀਣ ਵਾਸਤੇ ਪਾਣੀ ਦੀ ਜ਼ਰੂਰਤ ਹੈ ਉਹ ਮਿਲ ਹੀ ਨਹੀਂ ਰਿਹਾ ਇਹ ਮੈਂ ਸਮਝਦਾ ਕਿ ਪੰਜਾਬ ਦੇ ਨਾਲ ਬਹੁਤ ਵੱਡਾ ਜਿਹੜਾ ਹੈ ਉਹ 1947 ਤੋਂ ੱੱਕਾ ਹੋ ਰਿਹਾ ਪੰਜਾਬ ਸਿੰਘ ਸਾਹਿਬ ਜੀ Rajasthan ਵਾਲੀਆਂ ਨਹਿਰਾਂ ਅੱਜ ਸਕਾਰ ਦਿੱਤੀਆਂ ਗਈਆਂ ਜਿਹੜੀਆਂ 12 ਮਹੀਨੇ ਚੱਲਦੀਆਂ ਅੱਜ ਉਹਨਾਂ 'ਚ ਪਾਣੀ ਘਟਾ ਦਿੱਤਾ ਗਿਆ ਅੱਜ ਲੋਕਾਂ ਦੀਆਂ ਮਾਲਕੀ ਜ਼ਮੀਨਾਂ ਦੇ ਵਿੱਚ ਪਾਣੀ ਆ ਦਰ ਚੱਕੇਗੇ ਨਹੀਂ ਸਾਹਮਣੇ ਲੋਕਾਂ ਦੀਆਂ ਮਾਲਕੀ ਨਹੀਂ ਇੱਥੇ ਕੀ ਇਹ ਇਹ ਵੀ ਇੱਕ ਕਿਸਮ ਦੀ ਜਿਹੜੀ ਹੈ ਨਾ ਇਹ ਇਹ ਠਕੇਸ਼ਾ ਹੀ ਹੈ ਵੀ Rajasthan ਦੀਆਂ ਨਹਿਰਾਂ ਦੇ ਵਗਦੀਆਂ ਨੇ ਉਹਨਾਂ 'ਚ ਮਿੱਟੀ ਆਉਂਦੀ ਹੈ ਤੇ ਉਹ ਮਿੱਟੀ ਗਵਰਨਮੈਂਟ ਨੂੰ ਕਰਨਾ ਪਊਗਾ। ਰਾਜਸਥਾਨ ਗਵਰਨਮੈਂਟ ਦਾ ਖਰਚਾ ਬਚਾਉਣ ਦੇ ਲਈ ਪਾਣੀ ਨੂੰ ਡੋਬਣ ਦਾ ਜਿਹੜਾ ਇਹ ਇੱਕ ਕਿਸਮ ਦਾ ਯਤਨ ਹੈ। ਇਸ ਸਟੇਟ ਸਰਕਾਰ ਕੋਈ ਮੁਆਵਜ਼ਾ ਨਹੀਂ ਦੇ ਰਹੀ। 23 ਦੇ ਵਿੱਚ ਨੁਕਸਾਨ ਬੜਾ ਹੋਇਆ। ਹਾਲਾਂਕਿ ਬੜੇ ਵੱਡੇ ਵੱਡੇ ਵਾਅਦੇ ਕੀਤੇ ਗਏ ਕੁਕੜੀਆਂ ਬੱਕਰੀਆਂ ਦਾ। ਇਸ ਵਾਰ ਵੀ ਲੋਕ ਇਹਦੇ ਵੀ ਸਾਨੂੰ ਸਰਕਾਰਾਂ ਤੋਂ ਕੋਈ ਆਸ ਨਹੀਂ ਕੀ ਕਹਿਣਾ ਚਾਹੁੰਦੇ ਸਰਕਾਰਾਂ ਕਿਉਂਕਿ ਤੁਹਾਡੀ ਆਵਾਜ਼ ਦੂਰ ਤੱਕ ਜਾਣੀ ਹੈ। ਮੈਨੂੰ ਇਹ ਲੱਗਦਾ ਹੈ ਕਿ ਸ਼ਾਇਦ ਕੇਂਦਰ ਸਰਕਾਰ ਜਿਹੜੀ ਹੈ ਉਹ ਪੰਜਾਬ ਨੂੰ ਆਪਣਾ ਹਿੱਸਾ ਹੀ ਨਹੀਂ ਸਮਝਦੀ ਸਿਰਫ ਕਬਜ਼ਾ ਹੀ ਕਰ ਰੱਖਿਆ ਹੈ। ਰੈਵਨਿਊ ਜਨਰੇਟ ਕਰਦੀ ਹੈ। ਅਸੀਂ GST ਅਸੀਂ ਦਿੰਨੇ ਆਂ, ਟ ਦੀ ਆ ਜੇ ਕੋਈ ਇਸ ਤਰ੍ਹਾਂ ਦੇ ਹਾਲਾਤ ਬਣਦੇ ਆ ਤੇ ਉਦੋਂ ਜਿਹੜਾ ਹੈ ਇਹ ਹੱਥ ਘੁੱਟ ਲੈਂਦੇ ਆ ਤੇ ਇਹ ਇੱਕ ਕਿਸਮ ਦਾ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਪੰਜਾਬ ਨੂੰ ਇਹਨਾਂ ਨੇ ਇਗਨੋਰ ਮਾਰਤੀ ਹੈ ਔਰ ਕਿੱਡੀ ਹਨਾਨੀ ਦੀ ਗੱਲ ਹੈ ਕਿ 2023 ਦੇ ਵਿੱਚ ਜਦੋਂ ਫਲੱਡ ਆਉਂਦੇ ਆ 2023 ਦੇ ਵਿੱਚ ਤੇ ਪਾਕਿਸਤਾਨ ਜਿਹੜਾ ਆਪਣੇ ਦਰਿਆਵਾਂ ਦੇ ਗੇਟ ਖੋਲ ਦਿੰਦਾ ਹੈ ਤਾਂ ਕਿ ਜਿਹੜਾ ਜਿਹੜਾ ਚੜਦਾ ਪੰਜਾਬ ਹੈ ਉਹ ਡੁੱਬੇ ਨਾ ਤੇ ਪਾਣੀ ਦਾ ਵਹਾਹ ਜਿਹੜਾ ਹੈ ਉਹ ਅੱਗੇ ਹੋ ਜੇ ਤੇ ਅੱਜ ਹਰਿਆਣਾ ਪਾਣੀ ਲੈਣ ਤੋਂ ਇਨਕਾਰ ਕਰ ਰਿਹਾ Rajasthan ਪਾਣੀ ਲੈਣ ਤੋਂ ਇਨਕਾਰ ਕਰ ਰਿਹਾ ਇਸ ਤੋਂ ਵੱਡੀ ਸਤਮ ਜ਼ਿਹਰੀ ਜਿਹੜੀ ਉਹ ਕੀ ਹੋ ਸਕਦੀ ਹੈ ਜੀ ਹਾਂਜੀ ਮਖੂਬੂ ਸਾਹਿਬ ਕੀ ਕਹਿਣਾ ਚ ਕਾਲ ਵੀ ਕੀ ਹੋ ਗਿਆ ਬਿਲਕੁਲ ਜੀ ਮੈਂ ਇੱਥੇ ਦੋ ਗੱਲਾਂ ਕਹਿੜੀਆਂ ਚੋਨਾ ਪਹਿਲਾਂ ਤਾਂ ਜਿੰਨੇ ਵੀ ਆਏ ਆ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈਦਰ ਸਾਹਿਬ ਮੈਂ ਇਸ ਇਲਾਕੇ ਦਾ ਰਹਿਣ ਵਾਲਾ ਮਾਂ ਇਥੋਂ ਦਾ ਪੀਤੀ ਆ ਮੈਂ ਇੱਕ ਹੋਰ ਤੁਹਾਨੂੰ ਦੱਸਣਾ ਚਾਹੁੰਦਾ ਜਿਹੜਾ ਸਾਡੇ ਨਾਲ ਬਹੁਤ ਵੱਡਾ ਤੱਕਾ ਹੁੰਦਾ ਆ ਇੱਕ ਤੇ ਇਹ ਗੱਲ ਇਹ ਆ ਵੀ ਹੋਰ ਆ ਆ ਇਹ ਕਹਿੰਿਆ ਵੀ ਆਪਾਂ ਆਪਣੀ ਪਾਰਟੀਆਂ ਆਪਣੀ ਧਿਰ ਵੱਲੋਂ ਕੀ ਕਰਾਂਗੇ ਇਹ ਮੰਨ ਲਓ ਇਹਨਾਂ ਨੂੰ ਖਰਾਬਾ ਨਹੀਂ ਮਿਲਦਾ ਉਦੋਂ ਦੀ ਆਪਾਂ ਆਪਣੀ ਪਾਰਟੀ ਵੱਲੋਂ ਕੀ ਐਸਾ ਕਦਮ ਚੁੱਕਾਂਗੇ ਜਾਂ ਸਰਕਾਰਾਂ ਨੂੰ ਕਿਤੇ ਨਾ ਕਿਤੇ ਥੋੜਾ ਬਹੁਤ ਆਪਾਂ ਨੂੰ ਲੈਣਾ ਪੈਣਾ ਦੂਜੇ ਨੰਬਰ ਦੇ ਉੱਪਰ ਜਹਦਾਰ ਜੀ ਮੈਂ ਦੱਸਣਾ ਚਾਹੁੰਦਾ ਕਿ ਜਦੋਂ ਦਰਿਆ ਦੇ ਵਿੱਚ ਪਾਣੀ ਆਉਂਦਾ ਆ ਹੜ ਆਉਂਦੇ ਨੇ ਉਹ ਕਿਤੇ ਆ ਕੇ ਰੇਤ ਸੁੱਟ ਜਾਂਦਾ ਆ ਤੇ ਕਿਤੇ ਆ ਕੇ ਜਮੀਨ ਦੇ ਵਿੱਚ ਟੂਆ ਪਾ ਜਾਂਦਾ ਹੈ ਜਿਹੜੀ ਰੇਤ ਕਿਸੇ ਦੇ ਖੇਤਾਂ ਦੇ ਵਿੱਚ ਹੈ ਉਹ ਕਿਸਾਨ ਨਹੀਂ ਚੁੱਕ ਸਕਦਾ ਕਿਸਾਨ ਜੇ ਚੁੱਕੇਗਾ ਉਹਦੇ ਤੇ ਪਰਚੇ ਹੋਣੇ ਨੇ ਜਦਕਿ ਸਾਡੇ ਖੇਤਾਂ ਦੇ ਵਿੱਚ ਰੇਤ ਪੈ ਗਈ ਹੈ ਜੇ ਅਸੀਂ ਉਹ ਰੇਤ ਚੁੱਕ ਕੇ ਵੇਚਾਂਗੇ ਤਾਂ ਸਾਡੇ ਤੇ ਪਰਚਾ ਕਮਾਲ ਦੀ ਗੱਲ ਵੇਖੋ ਤੇ ਸਰਕਾਰ ਦੇ ਬੰਦੇ ਜਾਂ ਮਾਫੀਆ ਜਿਹੜਾ ਉਹ ਸਾਡੇ ਖੇਤਾਂ ਵਿੱਚੋਂ ਰੇਤ ਚੁੱਕ ਕੇ ਵੇਚ ਸਕਦਾ ਹੁਣ ਇਹ ਜ਼ੁਲਮ ਇੱਕ ਨਹੀਂ ਹੋ ਰਿਹਾ ਜ਼ੁਲਮ ਬੜੇ ਤਰ੍ਹਾਂ ਦੇ ਹੋ ਰਹੇ ਨੇ ਤੀਜੇ ਨੰਬਰ ਦੇ ਉੱਪਰ ਹੁਣ ਕੱਲਾ ਪਾਣੀ ਆਉਣ ਦੇ ਨਾਲ ਘਰ ਖਰਾਬ ਹੋ ਗਏ ਆ ਹੋ ਗਿਆ ਇੱਥੇ ਨਹੀਂ ਹੈ ਇਹਦੇ ਨਾਲ ਜਿਹੜੇ ਬੋਰ ਨੇ ਉਹ ਬਹਿ ਗਏ ਆ ਤੇ ਇੱਕ ਬੋਰ ਦੇ ਉੱਪਰ ਘੱਟੋ-ਘੱਟ 1.5 ਤੋਂ 2 ਲੱਖ ਰੁਪਏ ਦਾ ਖਰਚਾ ਉਹ ਆਉਂਦਾ ਹੈ ਮੈਂ ਕਹਿਣਾ ਚਾਹੁੰਦਾ ਵੀ ਇਹ ਨਾ ਐ ਪੰਜੀ-ਸੱਤੀ ਸਾਲੀ ਪਾਣੀ ਆ ਜਵੇ ਲੋਕ ਮਰ ਜੇ ਖੜ ਸਕਦੇ ਨੇ ਜਿਹੜਾ ਇੱਕ ਸਾਲ ਬਾਅਦ ਹੀ ਪਾਣੀ ਆ ਜਾਂਦਾ ਆ ਉਹਦੇ ਨਾਲ ਤੇ ਪਿਛਲੇ ਸਾਡੇ ਜਿਹੜੇ ਨੇ ਇਸ ਇਲਾਕੇ ਦੇ ਕਰਜ਼ੇ ਨਹੀਂ ਲੈਂਦੇ ਵਿਆਜਾਂ ਨਹੀਂ ਪੂਰੀਆਂ ਹੁੰਦੀਆਂ ਤੇ ਅਗਲੇ ਪਾਸੇ ਫਿਰ ਪਾਣੀ ਆਇਆ ਹੁੰਦਾ ਸੋ ਮੈਂ ਇੱਕ ਹੱਥ ਬੰਨ ਕੇ ਬੇਨਤੀ ਕਰਾਂਗਾ ਕਿਉਂਕਿ ਤੁਸੀਂ ਇਹ ਤਾਂ ਬਹੁਤ ਵੱਡੀ ਧੇਰੋ ਬਹੁਤ ਵੱਡੀ ਹੈ ਕਿ ਜਥੇ ਬੰਦੀ ਹੈ ਮੈਂ ਚਾਹਾਂਗਾ ਵੀ ਜਥੇ ਬੰਦੀਆਂ ਵੱਲੋਂ ਕੋਈ ਇਹੋ ਜਿਹਾ ਐਲਾਨ ਕੀਤਾ ਜਾਵੇ ਵੀ ਜੇ ਸਰਕਾਰ ਖਰਾਬਾ ਨਹੀਂ ਦਿੰਦੀ ਇਹਨ ਕੱਲ ਨੂੰ ਇਹਨਾਂ ਨੇ ਫਸਲ ਬੀਜਣੀ ਹੈ ਉਹਦੇ ਲਈ ਆਪਾਂ ਆਪਣੀ ਪਾਰਟੀਆਂ ਆਪਣੀ ਧਿਰ ਵੱਲੋਂ ਐਸਾ ਕਦਮ ਕੀ ਪੁੱਟਾਂਗੇ ਜੀ ਬਿਲਕੁਲ ਜੀ ਜਿਵੇਂ ਮਖੂਬ ਸਾਹਿਬ ਨੇ ਕਿਹਾ ਵੀ ਮੰਨ ਲਓ ਸਰਕਾਰ ਕਹਿ ਰਹੀ ਕੁਦਰਤੀ ਆਫਤ ਹੈ ਤੇ ਰੇਤਾ ਫਿਰ ਕੁਦਰਤ ਨੇ ਸਾਡੀ ਜ਼ਮੀਨ 'ਚ ਸੱਟੀ ਹੈ ਠੇਕੇਦਾਰ ਫਿਰ ਇਹ ਠੇਕੇ ਲੱਗਦੇ ਨੇ ਕਿ ਜ਼ਿੰਮੇਦਾਰੀ ਚੱਕੇ ਫਿਰ ਬਿਲਕੁਲ ਬਿਲਕੁਲ ਜ਼ਿੰਮੇਦਾਰਾਂ ਨੂੰ ਰੇਤਾ ਜਿਹੜਾ ਹੈ ਉਹ ਬਿਲਕੁਲ ਵੀ ਜਿਹੜਾ ਮਾਫੀਆ ਨੂੰ ਚੱਕਰ ਨਹੀਂ ਦੇਣਾ ਚਾਹੀਦਾ ਆਪ ਵੇਚਣਾ ਚਾਹੀਦਾ ਬੋਲੇ ਸੋਨਿਹਾਲ ਸ੍ਰੀ ਅਕਾਲ ਮਿਨੀ ਫਿਰ ਜੇ ਸਰਕਾਰ ਪਰਚੇ ਕਰੋਗੇ ਫਿਰ ਵੇਖ ਲਾਂਗੇ। ਕੀ ਬਾਤ ਹੈ। ਇੱਕ ਗੱਲ ਜੀ ਜਥੇਦਾਰ ਜੀ ਤੁਹਾਨੂੰ ਹੋਰ ਦੱਸਦੇ ਆ ਜਿਹੜੀ ਇਹ ਦਰਿਆ ਆ ਜੀ ਜਿਹੜੀ ਇਹ ਜ਼ਮੀਨ ਆ ਇਹ ਜ਼ਮੀਨ ਇਹਨਾਂ ਦੀ ਮਲਕੀਤ ਜ਼ਮੀਨ ਆ। ਇਹਨਾਂ ਦੀ ਜ਼ਮੀਨ ਵਿੱਚ ਦਰਿਆ ਦਰਿਆ ਦੇ ਵਿੱਚ ਇਹਨਾਂ ਦੀ ਜ਼ਮੀਨ ਨਹੀਂ ਹੈਗੀਗੀ। ਇਹਦੇ ਬਾਰੇ ਤੁਹਾਡਾ ਕੀ ਵਿਚਾਰ ਆ ਜੀ ਜਿਹੜਾ ਇਹਨਾਂ ਦੇ ਜਿਹੜਾ ਤੁਸੀਂ ਆ ਫੋਰ ਲਾਈਨ ਦਾ ਬ੍ਰਿਜ ਆ ਇਹਦੇ ਵਾਸਤੇ ਇਹਨੂੰ ਜ਼ਮੀਨ ਨੂੰ ਅਕਵਾਇਰ ਕੀਤਾ ਹੋਇਆ ਇਹਦੇ ਪੈਸੇ ਮਿਲੇ ਆ ਪਰ ਜਦੋਂ ਇਹਨਾਂ ਦੇ ਫਸਲ ਕੋਈ ਮਰ ਜਾਂਦੀ ਆ ਫਸਲ ਡੱਬ ਜਾਂਦੀ ਹੈ ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਸਰਕਾਰ ਨੂੰ ਉਹਦੇ ਵਾਸਤੇ ਕੀ ਕਰਨਾ ਚਾਹੀਦਾ ਪੈਸੇ ਦੇਣੇ ਚਾਹੀਦੇ ਕੀ ਸਰਕਾਰ ਨੂੰ ਮੁਆਵਜ਼ਾ ਦੇਣਾ ਚਾਹੀਦਾ ਹੈ ਜਦੋਂ ਇਲੈਕਸ਼ਨ ਲੜਨ ਤੋਂ ਪਹਿਲਾਂ ਜੇ ਸਰਕਾਰ ਦੇ ਜਿਹੜੇ ਜ਼ਿੰਮੇਵਾਰ ਜਿਹੜੇ ਅੱਜ ਚੀਫ ਮਿਨਿਸਟਰ ਨੇ ਉਹ ਕਹਿੰਦੇ ਨੇ ਕਿ ਮੁਰਗੀਆਂ ਦਾ ਵੀ ਮੁਆਵਜ਼ਾ ਦੇਵਾਂਗੇ ਬੱਕਰੀਆਂ ਵੀ ਦੇਵਾਂਗੇ ਤੇ ਫਿਰ ਵਾਦਾ ਕਰਕੇ ਮੁਕਰਨਾ ਤੇ ਇਹ ਤਾਂ ਬਹੁਤ ਹੁਣ ਨਾ ਕਿਹਾ ਵੀ ਅਸੀਂ ਹੈਲੀਕਾਪਟਰ ਹੀ ਦੇ ਦਤਾ ਲੋਕਾਂ ਨੂੰ ਹੈਲੀਕਾਪਟਰ ਕੀ ਸਰਚ ਮਾਰਨਾ ਕਿੰਨਾ ਕ ਹੈਲੀਕਾਪਟਰ ਮੁੱਖ ਮੰਤਰੀ ਸਾਹਿਬ ਪਿਛਲੇ ਦਿਨੀ ਪਿਛਲੇ 2023 ਦੇ ਵਿੱਚ ਆਉਂਦੇ ਐਸੇ ਹੀ ਪਿੰਡਾਂ ਵਿੱਚ ਕਹਿ ਕੇ ਗਏ ਸੀ ਮੈਂ ਮੁਰਗੀਆਂ ਦਾ ਮੁਆਜ ਦੋਂ ਮੈਂ ਇਹਦਾ ਮਾਜਾ ਵੀ ਦਊ ਪਰ ਪਹੁੰਚਾ ਇੱਥੇ ਕੁਝ ਨਹੀਂ ਮੁੱਖ ਮੰਤਰੀ ਸਾਹਿਬ ਤਾਂ ਯਾਰ ਕੀ ਬੋੜੇ ਵੀ ਨਹੀਂ ਇੱਥੇ ਦੀ ਇਹ ਬਿਲਕੁਲ ਮੰਦਭਾਗੀ ਗੱਲ ਹੈ ਜਾਂ ਤਾਂ ਤੁਸੀਂ ਵਾਦੇ ਕਰੋ ਨਾ ਤੇ ਜੋ ਕਰੋ ਤਾਂ ਫਿਰ ਪੂਰੇ ਕਰੋ ਇਹ ਜਿਹੜੀਆਂ ਪੋਲਿਟੀਸ਼ਨਾਂ ਦੀਆਂ ਗਲਤ ਗੱਲਾਂ ਹੈ ਔਰ ਮੈਂ ਇੱਕ ਗੱਲ ਕਹਿਣੀ ਚਾਹੂੰਗਾ ਕਿ ਰਾਜਨੀਤਿਕ ਪਾਰਟੀਆਂ ਇਹ ਸਮਾਂ ਰਾਜਨੀਤੀ ਕਰਨ ਦਾ ਤਾਂ ਹੈ ਨਹੀਂਗਾ ਕਿ ਅਸੀਂ ਕਈ ਕਾਂਗਰਸ ਨੇ ਆ ਨਹੀਂ ਕੀਤਾ ਆਕਾਲੀ ਦਲ ਤੇ ਜਿਹੜੇ ਪਹਿਲਾਂ ਰਹੀਆਂ ਸਰਕਾਰਾਂ ਉਹਨਾਂ ਨੇ ਆ ਨਹੀਂ ਕੀਤਾ ਜਮਦੂਦਾ ਸਰਕਾਰ ਆ ਨਹੀਂ ਕੀਤਾ ਅਸੀਂ ਇਸ ਪਾਸੇ ਨਹੀਂ ਜਾਣਦੇ ਕਿ ਪਰ ਇੱਕ ਗੱਲ ਜਿਹੜੀ ਮੈਂ ਜ਼ਰੂਰ ਕਹੂੰਗਾ ਵੀ ਜੇ ਹੁਣ ਪਾਰਟੀਆਂ ਸੋਚਦੀਆਂ ਕਿ ਡੁਬਰਾ ਹੀ ਲੋਕਾਂ ਦੇ ਮੋਢਿਆਂ ਤੇ ਚੜ ਕੇ ਅਸੀਂ ਆਪਣੀ ਰਾਜਨੀਤਿਕ ਪੇੜੀ ਪਾਰ ਕਰ ਲਾਂਗੇ ਤੇ ਉਹ ਬੜੇ ਭਲੇਖੇ ਚ ਲੋਕ ਜਾਂਦੀ ਸਭ ਇੱਕ ਆਪਦੀ ਵੀ ਸਾਰੇ ਬੜੇ ਸੋਧੀ ਰੱਖਣ ਵਾਲੇ ਹੋ ਮੈਨੂੰ ਇੰਜ ਲੱਗਦਾ ਪਿਆ ਵੀ ਜਿਹੜਾ ਆਪਾਂ ਹਰ ਵਾਰ ਦਾ ਮਸਲਾ ਹੱਲ ਹੈ ਨਾ ਉਹ ਮਸਲਾ ਹੱਲ ਪਤਾ ਕਿਵੇਂ ਹੋਏਗਾ ਹੁਣ ਜੇ ਮੰਨ ਲਓ ਭਾਰਤ ਮਾਲਾ ਪ੍ਰੋਜੈਕਟ ਹੈ ਇਹਦੇ ਵਾਸਤੇ ਜ਼ਮੀਨ ਖਰੀਦੀ ਗਈ ਜ਼ਮੀਨ ਖਰੀਦ ਕੇ ਕਿੱਥੇ ਚਲਾ ਗਿਆ ਹੁਣ ਦਰਿਆ ਜਿਹੜਾ ਮਾਲਕੀ ਦੇ ਵਿੱਚੋਂ ਵਗਦਾ ਪਿਆ ਆ ਆ ਜਿਹੜਾ ਪੁਲ ਬਣਿਆ ਸੀ ਲੋਕਾਂ ਨੂੰ ਪੈਸਾ ਦਿੱਤਾ ਗਿਆ ਤੇ ਉਸ ਤੋਂ ਬਾਅਦ ਆ ਪੁਲ ਬਣਿਆ ਆ ਮੈਂ ਕਹਿੰਦਾ ਵੀ ਇਹਦਾ ਦਰਾਂ ਵੀ ਸੇਧ ਦੇ ਵਿੱਚ ਆ 12 15 ਕਿ ਜੇ ਇਹਨਾਂ ਕੋ ਮੇਰੇ ਖਿਆਲ ਸੇਹ ਦੇ ਵਿੱਚ ਦਰਿਆ ਲੋਕਾਂ ਨੂੰ ਇਹਨਾਂ ਤੇ ਜਮੀਨੀ ਜਿਹੜੀ ਹੈ ਜਮੀਨ ਦਾ ਮੁੱਲ ਦੇ ਕੇ ਤੇ ਦਰਿਆ ਨੂੰ ਮਾਲਕ ਬਣਾਇਆ ਜਾਵੇ ਤੇ ਇਹਨੂੰ ਥੋੜਾ ਜਿਹਾ ਖਾਲ ਦਿੱਤਾ ਜਾਵੇ ਤੇ ਮੇਰੇ ਖਿਆਲ ਦੇ ਵਿੱਚ ਹੜ੍ਹਾਂ ਤੋਂ ਆਪਣਾ ਬਚਾਅ ਹੋ ਸਕਦਾ ਯਾਰ ਪੱਕਾ ਹੱਲ ਹੈ ਪੱਕਾ ਹੱਲ ਇਹ ਹੈ ਦੇਖੋ ਜੀ ਇਹਦੀ ਬੁਨਿਆਦੀ ਪ੍ਰੋਬਲਮ ਜਿਹੜੀ ਹੈਗੀ ਉਹ ਪੰਜਾਬ ਦਾ ਜਿਹੜਾ ਪੰਜਾਬ ਦਾ ਜਿਹੜਾ ਰੀਆਰਗੇਨਾਈਜੇਸ਼ਨ ਐਕਟ ਆ ਉੱਥੇ ਪਈ ਹੈਗੀ ਆ ਜਿਹਦੇ ਵਿੱਚ ਆਪਣੇ ਬਰਾਜ ਤੇ ਆਪਣੇ ਉਹ ਸਾਰੇ ਉਹਨਾਂ ਦੇ ਕੰਟਰੋਲ ਦੇ ਦੇ ਗਏ ਜਿੰਨੀ ਦੇਰ ਆਪਣੇ ਬਰਾਜ ਆਪਣੇ ਕੰਟਰੋਲ 'ਚ ਨਹੀਂ ਕਿਉਂਕਿ ਦੇਖੋ ਨਾ ਬਰਾਜ ਬਣਾਤਾ ਆਸ-ਪਾਸੇ ਧੂਸੀ ਬੰਦ ਬਣਾਤਾ ਹੈ ਡ ਦਿੱਗੀ ਆ ਡੂਬ ਦਿੰਦਾ ਆਪਾਂ ਨੂੰ ਸੋ ਪਹਿਲੀ ਪ੍ਰੋਬਲਮ ਤਾਂ ਆਪਣਾ ਉਹ ਆਰਗੇਨਾਈਜੇਸ਼ਨ ਐਕਟ ਗਲਤ ਆ ਦੂਜਾ ਵੀ 25% ਜਿਹੜਾ ਫਲੋ ਆ ਰਿਵਰ ਦਾ ਉਹ جاری ਰਹਿਣਾ ਚਾਹੀਦਾ ਸਿਲਟਿੰਗ ਹੁੰਦੀ ਰਹਿਣੀ ਚਾਹੀਦੀ ਆ ਤੇ ਬਾਈ ਹਰੇ ਵੀ ਉਦੋਂ ਆਏ ਸੀ ਅਸੀਂ ਉੱਥੇ ਗੱਲਬਾਤ ਵੀ ਵਿਚਾਰ ਚਰਚਾ ਵੀ ਕੀਤੀ ਸੀ ਉੱਥੇ ਇਸ ਮੱਤੇ ਆਏ ਸੀ ਕਿ ਜਿਵੇਂ ਨਹਿਰੋਂ ਧਾਰੋਂ ਪਾਰ ਲੋਕਾਂ ਨੂੰ ਇੱਕ ਮੁਆਵਜ਼ਾ ਮਿਲਦਾ ਹਰ ਸਾਲ ਦਾ ਉਹ ਇਹਨਾਂ ਲੋਕਾਂ ਨੂੰ ਮਿਲੇ ਕਿਉਂਕਿ ਇਹ ਸਾਰੀ ਜਿਹੜਾ ਆਪਾਂ ਹਰ ਪ੍ਰੋਬਲਮ ਚੱਲ ਰਹੀ ਹੈ ਇਸ ਕਰਕੇ ਕਿ ਰਾਜਸਥਾਨ ਫੀਡਰ ਨੂੰ ਪਾਣੀ ਦੇਣਾ ਹੁੰਦਾ ਇੱਥੋਂ ਉਹ ਪੌਂਡ ਬਣਾਉਣਾ ਪੈਂਦਾ ਜਿਹਦੇ ਕਰਕੇ ਪਛਾਤ ਕੋ ਲੱਖ ਸਵਾ ਲੱਖ ਏਕੜ ਨੂੰ ਆਪਣੇ ਨੂੰ ਨੁਕਸਾਨ ਆਉਂਦੀ ਆ ਸੋ ਇਹ ਲੜਾਈ ਜਿਹੜੀ ਹੈਗੀ ਹੈ ਕੋਈ ਵੀ ਕੇਂਦਰੀ ਪਾਰਟੀ ਜਿਹੜੀ ਹੈਗੀ ਉਹ ਆਪਣੇ ਵਾਸਤੇ ਨਹੀਂ ਲੜੂਗੀ ਇਹ ਆਪਨੂੰ ਆਪ ਦੀਆਂ ਪਾਰਟੀਆਂ ਖੇਤਰੀ ਪਾਰਟੀ ਖੇਤਰੀ ਪਾਰਟੀ ਆ ਜਿਹੜੀ ਆਪ ਦਾ ਦਰਦ ਸਮਝਦੀ ਹੈ ਥੋਂ ਦੇ ਲੋਕਾਂ ਦਾ ਉਹ ਹੀ ਲੜੂਗੀ ਇਹਨੂੰ ਰਾਜਸਥਾਨ ਦਾ ਵੀ ਦਰਦ ਆ ਹਰਿਆਣੇ ਦਾ ਦਰਦ ਉਹ ਆਪਣਾ ਕਿਉਂ ਦਰਦ ਸਮਝੂਗਾ ਸੋ ਆਪਾਂ ਇਹ ਆਪਾਂ ਉਹਨਾਂ ਨੂੰ ਮਜ਼ਬੂਤ ਕਰੀਏ ਜਿਹੜੀ ਆਪ ਦੀ ਖੇਤਰੀ ਪਾਰਟੀ ਹੋਵੇ ਆਪੇ ਆ ਲੜੂਗੀ ਇਹ ਲੜਾਈਆਂ ਲੰਬੀਆਂ ਸੰਘਰਸ਼ ਹੈਗੇ ਆ ਜਿਹੜੇ ਲੜਨੇ ਪੈਣਗੇ ਜੀ ਬਿਲਕੁਲ ਜੀ ਸਾਡੇ ਨਾਲ ਬਲਜਿੰਦਰ ਸਿੰਘ ਜੀ ਅੱਜ ਜੀ ਤੁਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀ ਇੱਥੇ ਹੈਲਪ ਲੈ ਕੇ ਆਏ ਕੀ ਮਦਦ ਲੈ ਕੇ ਆਏ ਹੋ ਜੀ ਦੇਖੋ ਜੀ ਅਸੀਂ ਗਿਆਨੀ ਹਰਪ੍ਰੀਤ ਸਿੰਘ ਜੀ ਸਾਡੇ ਪਾਰਟੀ ਪ੍ਰਧਾਨ ਨੇ ਉਹਨਾਂ ਦੀ ਅਗਵਾਈ ਥੱਲੇ ਅਸੀਂ ਸਾਰੇ ਭਾਈ ਅਜੀਪਾਲ ਸਿੰਘ ਬਰਾੜ ਜੀ ਜਿਨ੍ਹਾਂ ਨੇ ਸਤਲੁਜ ਮਿਸਲ ਦੇ ਜਿਹੜੇ ਮੋਢੀ ਨੇ ਔਰ ਉੱਥੇ ਸਾਰੇ ਉਹਨਾਂ ਦੇ ਕਾਰਕੋਨ ਆਗੂ ਸਹਿਬਾਨ ਇੱਥੇ ਇਕੱਤਰਤ ਨੇ ਬਹੁਤ ਵੱਡੇ ਟਰੈਕਟਰਾਂ ਦੇ ਵਿੱਚ ਟਰੱਕਾਂ ਦੇ ਵਿੱਚ ਰਸਤ ਪ੍ਰਣਾਲੀ ਆਪਣੇ ਲੈ ਕੇ ਪਹੁੰਚੀ ਆ ਪਰ ਇਹ ਇਹ ਨਹੀਂ ਵੀ ਕੋ ਅੱਜ ਦੇ ਦਿਨ ਵਾਸਤੇ ਆ ਇਹ ਕੰਟੀਨਿਊ ਚੱਲੂਗਾ ਔਰ ਸਭ ਤੋਂ ਵੱਡੀ ਗੱਲ ਆ ਵੀ ਜਿਵੇਂ ਸਾਡਾ ਆਪਦਾ ਹਲਕਾ ਧਰਮਕੋਟ ਜਿੱਥੇ ਜ਼ਿਲ੍ਹਾ ਮੋਗਾ ਉਹ ਸਾਰਾ ਹੀ ਸਤਲੁਜ ਦਰਿਆ ਦੇ ਨਾਲ ਬਸਿਆ ਹੋਇਆ ਆਪ ਜੀ ਨੂੰ ਪਤਾ 10000 ਏਕੜ ਦੇ ਕਰੀਬ ਪਾਣੀ ਵਿੱਚ ਡੁੱਬਿਆ ਹੋਇਆ ਉੱਥੇ ਵੀ ਗਿਆਨੀ ਜੀ ਕੱਲ ਫਤਿਹਗੜ੍ਹ ਸਾਹਿਬ ਤੋਂ ਟਰੱਕ ਤੋਰ ਰਹ ਉੱਥੇ ਹੋਣਗੇ ਉਹ ਸਾਰੇ ਮਤਲਬ ਜਿਸ ਤਰ੍ਹਾਂ ਵੀ ਕੋਈ ਸਾਨੂੰ ਮੈਸੇਜ ਮਿਲਦਾ ਹੈ ਉੱਥੇ ਸਾਰੀ ਮਦਦ ਪਹੁੰਚਦੀ ਕੀਤੀ ਜਾ ਸਕਦੀ ਹੈ ਔਰ ਕੀਤੀ ਜਾ ਰਹੀ ਹੈ ਸਾਡੇ ਨਾਲ ਜਿਸ ਵੀ ਸਾਡੇ ਨਾਲ ਚਾਹੁੰਦੇ ਜੀ ਅੱਜ ਮੈਂ ਧੰਨਵਾਦ ਕਰਦਾ ਜਿਹੜੇ ਜਹਾਜ਼ ਆਏ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੋ ਸਾਡੇ ਹੜਪੀਟਾਂ ਲਈ ਸਮਗਰੀ ਲੈ ਕੇ ਪਹੁੰਚਿਆ ਔਰ ਜਿੰਨੇ ਵੀ ਹੋਰ ਵੀ ਸਾਰੇ ਸੰਸਥਾਵਾਂ ਉਹਨਾਂ ਨੂੰ ਵੀ ਬੇਨਤੀ ਆ ਬਾਲਟੀਆਂ ਉਹਨਾਂ ਵੀ ਹੜਪੀਟਾਂ ਲਈ